ਕਹਿੰਦੇ ਟੈਕਨੋਲੋਜੀ ਨਾਲ ਮਨੁੱਖ ਜੁੜਿਆ ਤਾਂ ਸੀਗਾ ਚੰਗੇ ਕੰਮਾਂ ਵਾਸਤੇ, ਪਰ ਮਾੜੇ ਕੰਮਾਂ ਵਾਲੇ ਬਹੁਤੇ ਹੋ ਗਏ।
ਉਹ ਹੈੱਡ ਟੀਚਰ ਨੇ ਸੇਲਬਰਾ ਸਕੂਲ, ਉਹ ਖਾਤਾ ਭੇਜਦੇ ਆ, ਉਹ ਪੈਸੇ ਪਾ ਦਿੰਦੇ ਆ, ਉਹ ਦੁਬਾਰਾ ਫੇਰ ਡਰਾਉਂਦੇ ਆ, ਫਿਰ ਖਾਤਾ ਭੇਜਦੇ ਆ, ਫਿਰ 25,000 ਰੁਪਇਆ ਪਾ ਦਿੰਦੇ ਆ। ਜਾਣੇ ਅਣਜਾਣੇ 'ਚ ਅਸੀਂ ਕੁਛ ਨਾ ਕੁਛ ਕਿਤੇ ਨਾ ਕਿਤੇ ਗਲਤੀ ਕਰਦੇ ਹਾਂ, ਫਿਰ ਹੀ ਹੁੰਦਾ।
ਹਰ ਜਿਹੜਾ ਪੜ੍ਹਿਆ ਲਿਖਿਆ ਬੱਚਾ ਹੈ, ਮੈਂ ਦੇਖਿਆ ਵੀ ਬਹੁਤ ਛੋਟੀ ਏਜ ਦੇ ਬੱਚੇ ਵੀ ਕਿਤੇ ਨਾ ਕਿਤੇ ਇਸ ਦੇ ਵਿੱਚ ਜ਼ਿਆਦਾ ਫਸ ਰਹੇ ਹੈ।
ਠੱਗਾਂ ਦੁਆਰਾ ਹੀ ਗੇਮਾਂ ਬਣਾਈਆਂ ਜਾਂਦੀਆਂ, ਬਹੁਤ ਘੱਟ ਚਾਂਸ ਹੁੰਦੇ ਆ ਕਿ ਗੇਮ 'ਚੋਂ ਫਾਇਦਾ ਹੋਵੇ।
ਕਿਹੜੇ ਜ਼ਿਆਦਾ ਸਟੇਟਾਂ ਜਿਹੜੀਆਂ ਸਾਹਮਣੇ ਆ ਰਹੀਆਂ?
ਜਿਹੜੀ ਚੀਜ਼ ਦੀ ਜਾਣਕਾਰੀ ਨਹੀਂ, ਉਹ ਕੋਈ ਵੀ ਚੀਜ਼ ਓਪਨ ਨਹੀਂ ਕਰਨੀ ਆਪਣੇ ਫੋਨ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Asia TV ਤੇ ਮੈਂ ਹਾਂ ਜੱਸੀ ਬਰਾੜ। ਕਹਿੰਦੇ ਟੈਕਨੋਲੋਜੀ ਦਾ ਯੁੱਗ ਹੈ, ਟੈਕਨੋਲੋਜੀ ਦੇ ਯੁੱਗ ਦੇ ਵਿੱਚ ਹਰ ਇਨਸਾਨ ਟੈਕਨੋਲੋਜੀ ਦੇ ਨਾਲ ਜੁੜ ਗਿਆ। ਮੋਬਾਈਲ ਇੱਕ ਐਸੀ ਚੀਜ਼ ਸੀ, ਇੱਕ ਦੂਸਰੇ ਨਾਲ ਰਾਬਤਾ ਕਰਦਾ, ਗੱਲਬਾਤ ਕਰਨੀ ਹੈ। ਤਾਂ ਦੂਸਰੇ ਪਾਸੇ ਇਸ ਦੇ ਨਾਲ ਜਦੋਂ ਇੰਟਰਨੈਟ ਜੁੜ ਗਿਆ ਤਾਂ ਇੰਟਰਨੈਟ ਤੋਂ ਬਹੁਤ ਸਾਰੀਆਂ ਸਹੂਲਤਾਂ ਇਨਸਾਨ ਨੂੰ ਮਿਲੀਆਂ। ਕਹਿੰਦੇ ਜਦੋਂ ਕੋਈ ਚੰਗਾ ਕੰਮ ਹੁੰਦਾ ਤਾਂ ਉਹਦੇ ਨਾਲ ਮਾੜਾ ਵੀ ਹੁੰਦਾ ਹੈ। ਸਾਈਬਰ ਠੱਗੀਆਂ, ਕਹਿੰਦੇ ਅੱਜ ਕੱਲ੍ਹ ਠੱਗੀ ਵੱਜਦੀ ਹੈ, ਉਹ ਵੀ ਟੈਕਨੀਕਲੀ ਵੱਜਦੀ ਹੈ। ਤੁਹਾਨੂੰ ਪਤਾ ਨਹੀਂ ਲੱਗਦਾ, ਤੁਹਾਡੇ ਖਾਤੇ ਦੇ ਵਿੱਚੋਂ ਝੱਟ-ਪੱਟ ਪੈਸੇ ਗਾਇਬ ਹੋ ਜਾਂਦੇ ਹੈ। ਤੁਹਾਡੇ ਨਾਮ ਦੇ ਉੱਪਰ ਲੋਨ ਹੋ ਜਾਂਦੇ ਆ, ਪਰ ਤੁਹਾਨੂੰ ਪਤਾ ਨਹੀਂ ਹੁੰਦਾ ਵੀ ਮੈਂ ਲੋਨ ਕਰਵਾਇਆ ਸੀ ਜਾਂ ਨਹੀਂ ਕਰਵਾਇਆ ਸੀ। ਕਿਸ਼ਤ ਵਾਲੇ ਦਿਨ ਤੁਹਾਨੂੰ ਇੱਕ ਮੈਸੇਜ ਆਉਂਦਾ ਹੈ ਵੀ ਆਹ ਫਲਾਣੇ ਇੰਨੀ ਅਮਾਊਂਟ ਦੀ ਕਿਸ਼ਤ ਤੁਸੀਂ ਭਰ ਦਿਓ। ਪਰ ਅੱਜ ਲਗਾਤਾਰ ਜਦੋਂ ਇਹੋ ਜਿਹਾ ਕੁਝ ਹੁੰਦਾ ਤਾਂ ਜ਼ਿਆਦਾਤਰ ਲੋਕ ਕਹਿੰਦੇ ਵੀ ਅਨਪੜ੍ਹਤਾ ਹੈ ਜੀ, ਜਿਹੜੇ ਅਨਪੜ੍ਹ ਲੋਕ ਆ ਉਹਨਾਂ ਨਾਲ ਠੱਗੀਆਂ ਹੁੰਦੀਆਂ। ਪਰ ਬਠਿੰਡੇ ਦੇ ਵਿੱਚ ਇੱਕ ਵਿਸ਼ੇਸ਼ ਮਾਮਲਾ ਆਇਆ, ਅਜਿਹਾ ਮਾਮਲਾ ਸ਼ਾਇਦ ਤੁਸੀਂ ਨਹੀਂ ਸੁਣਿਆ ਹੋਵੇ। ਕਹਿੰਦੇ ਪੜ੍ਹੇ ਲਿਖਿਆਂ ਨਾਲ ਵੀ ਐਸਾ ਕੁਝ ਹੋਣ ਲੱਗਿਆ। ਇੱਕ ਮਾਮਲਾ ਆਇਆ, ਉਹ ਸਰਕਾਰੀ ਅਧਿਕਾਰੀ ਨੇ, ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਕੋਈ ਮਾਮਲਾ ਆਇਆ ਜਿਸ ਦੇ ਵਿੱਚ ਉਹ ਪੜ੍ਹੇ ਲਿਖੇ ਨੇ ਤਾਂ ਪਰ ਉਹਨਾਂ ਤੋਂ ਵੀ ਪੈਸੇ ਠੱਗਾਂ ਨੇ ਕਿਸੇ ਤਰੀਕੇ ਦੇ ਨਾਲ ਪਵਾ ਲਏ। ਆਪਾਂ ਗੱਲਬਾਤ ਕਰਾਂਗੇ ਸਾਡੇ ਨਾਲ SHO ma'am ਹੈ, ਕਿਸ ਤਰ੍ਹਾਂ ਦੇ ਮਾਮਲੇ ਆ ਰਹੇ, ਕਿਸ ਤਰ੍ਹਾਂ ਉਹਨਾਂ ਦਾ ਕੰਮਕਾਰ ਚੱਲ ਰਿਹਾ, ਕਿਉਂਕਿ ਇੱਕ ਬਹੁਤ ਗੁੰਝਲਦਾਰ ਮਾਮਲੇ ਹੈ ਜਿਹੜੇ ਹੁਣ ਸਾਹਮਣੇ ਆ ਰਹੇ। ਮੈਡਮ, ਸਵਾਗਤ ਹੈ ਤੁਹਾਡਾ ਪ੍ਰਾਈਮ ਏਸ਼ੀਆ ਤੋਂ।
ਜੀ ਸਰ।
ਔਰ ਠੀਕ ਠਾਕ ਹੋ ਮੈਮ?
ਹਾਂਜੀ, ਬਹੁਤ ਵਧੀਆ ਜੀ।
ਮੈਡਮ, ਕਹਿੰਦੇ ਵੀ ਤੁਹਾਡਾ ਕੰਮ ਹੁਣ ਵਾਧਾ ਤੁਰਿਆ ਆਉਂਦਾ। ਕਹਿੰਦੇ ਟੈਕਨੋਲੋਜੀ ਨਾਲ ਮਨੁੱਖ ਜੁੜਿਆ ਤਾਂ ਸੀਗਾ ਚੰਗੇ ਕੰਮਾਂ ਵਾਸਤੇ, ਪਰ ਮਾੜੇ ਕੰਮਾਂ ਵਾਲੇ ਬਹੁਤੇ ਹੋ ਗਏ।
ਹਾਂਜੀ ਬਿਲਕੁਲ, ਜਿਹੜਾ ਵੀ ਇੰਟਰਨੈਟ ਜਦੋਂ ਅਸੀਂ ਯੂਜ਼ ਕਰਦੇ ਹਾਂ, ਇੰਟਰਨੈਟ 'ਤੇ ਜਦੋਂ ਕਿਸੇ ਨਾਲ ਕ੍ਰਾਈਮ ਹੋ ਜਾਂਦਾ ਤਾਂ ਉਹਨੂੰ ਸਾਈਬਰ ਕ੍ਰਾਈਮ ਕਹਿੰਦੇ ਆ। ਤਾਂ ਅਧੂਰੀ ਜਾਣਕਾਰੀ ਇੰਟਰਨੈਟ ਦੀ, ਸਾਰਿਆਂ ਨੂੰ ਪ੍ਰੋਪਰ ਜਾਣਕਾਰੀ ਜਾਂ ਅਸੀਂ ਪ੍ਰੋਪਰ ਇੰਟਰਨੈਟ ਬਾਰੇ ਪੜ੍ਹਿਆ ਤਾਂ ਕਿਸੇ ਨੇ ਹੁੰਦਾ ਨਹੀਂ ਆਮ ਜਨਤਾ ਨੇ, ਅਤੇ ਅਧੂਰੀ ਜਾਣਕਾਰੀ ਹਾਨੀਕਾਰਕ ਹੋ ਸਕਦੀ ਹੈ। ਤਾਂ ਉਹ ਅਧੂਰੀ ਜਾਣਕਾਰੀ ਕਰਕੇ ਹੀ ਅਸੀਂ ਜਿਹੜਾ ਠੱਗੀਆਂ ਦਾ ਸ਼ਿਕਾਰ ਹੁੰਦੇ ਹਾਂ। ਜਿਵੇਂ ਤੁਸੀਂ ਆਹ ਹੁਣ ਗੱਲ ਕਰ ਰਹੇ ਸੀਗੇ ਵੀ ਇੱਕ ਸਰਕਾਰੀ ਅਧਿਕਾਰੀ ਨਾਲ, ਉਹ ਹੈੱਡ ਟੀਚਰ ਨੇ ਸੇਲਬਰਾ ਸਕੂਲ ਜ਼ਿਲ੍ਹਾ ਬਠਿੰਡਾ 'ਚ, ਉਹਨਾਂ ਨੂੰ ਕੋਈ ਫੋਨ ਕਾਲ ਆਉਂਦੀ ਆ ਅਨਨੋਨ, ਜਿਹਦੇ ਉੱਤੇ ਟਰੂ ਕਾਲਰ ਦੇ ਉੱਤੇ ਕੋਈ ਰਾਜ ਸਕੂਲ ਸਿੱਖਿਆ ਬੋਰਡ ਕੁਛ ਇਸ ਤਰ੍ਹਾਂ ਕਰਕੇ ਲਿਖਿਆ ਆਉਂਦਾ, ਤਾਂ ਉਹਨਾਂ ਨੂੰ ਲੱਗਦਾ ਹੈ ਕਿਤੇ ਸਾਡੇ ਡਿਪਾਰਟਮੈਂਟ 'ਚੋਂ ਫੋਨ ਆਇਆ। ਤਾਂ ਉਹ ਕਹਿੰਦੇ ਆ ਵੀ ਅਸੀਂ ਤੁਹਾਨੂੰ ਸਕੂਲ ਨੂੰ ਗਰਾਂਟ ਆਈ ਸੀ 50,000 ਦੀ, ਤੁਸੀਂ ਜੀ 25,000 ਰੁਪਈਆ ਵਰਤ ਲਿਆ, ਤੁਸੀਂ ਉਹ ਕਿੱਥੇ ਗਬਨ ਕੀਤਾ, ਤੁਹਾਡੀ ਇਨਕੁਆਇਰੀ ਹੋਊਗੀ। ਉਹ ਥੋੜ੍ਹਾ ਡਰ ਜਾਂਦੇ ਆ, ਘਬਰਾ ਜਾਂਦੇ ਆ। ਤਾਂ ਉਹ ਕਹਿੰਦੇ ਵੀ ਤੁਹਾਡੀ ਇਨਕੁਆਇਰੀ ਨਿਬੇੜ ਦਿਆਂਗੇ, ਜੇ ਤੁਸੀਂ ਇਨ ਸਰਵਿਸ 'ਚ ਰਹਿ ਕੇ ਇਨਕੁਆਇਰੀ ਕਰਾਉਣਾ ਚਾਹੁੰਦੇ ਹੋ ਤਾਂ 25,000 ਰੁਪਈਆ ਪਾਓ।
ਉਹ ਖਾਤਾ ਭੇਜਦੇ ਆ, ਉਹ ਪੈਸੇ ਪਾ ਦਿੰਦੇ ਆ, ਉਹ ਦੁਬਾਰਾ ਫਿਰ ਡਰਾਉਂਦੇ ਆ, ਫਿਰ ਖਾਤਾ ਭੇਜਦੇ ਆ, ਫਿਰ 25,000 ਰੁਪਇਆ ਪਾ ਦਿੰਦੇ ਆ।
ਤਾਂ ਮੈਮ, ਲੱਗਦਾ ਨਹੀਂ ਕਿਤੇ ਨਾ ਕਿਤੇ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਵੀ ਅਨਪੜ੍ਹ ਲੋਕ ਇਹਨਾਂ ਦੇ ਜਾਲ ਦੇ ਵਿੱਚ ਫਸ ਜਾਂਦੇ ਆ, ਪਰ ਹੁਣ ਪੜ੍ਹੇ ਲਿਖੇ ਵੀ ਇਹਨਾਂ ਦੇ ਜਾਲ ਦੇ ਵਿੱਚ ਫਸਣ ਲੱਗੇ ਨੇ ਜੀ?
ਹਾਂਜੀ, ਬਿਲਕੁਲ, ਸਾਡੇ ਕੋਲ ਇੱਦਾਂ ਦੇ ਮਾਮਲੇ ਆਉਂਦੇ ਆ। ਜਿਹੜੇ ਅਨਪੜ੍ਹ ਲੋਕ ਹੁੰਦੇ ਆ, ਛੋਟੇ ਫੋਨ ਰੱਖਦੇ ਆ, ਉਹ ਸਗੋਂ ਸੇਫ ਹੈ। ਉਹ ਉਹਨਾਂ 'ਤੇ ਸਿਰਫ ਉਹਨਾਂ ਦੇ ਫੋਨ 'ਤੇ OTP ਆਉਂਦਾ। ਜਿਹੜੇ ਸਗੋਂ ਪੜ੍ਹੇ ਲਿਖੇ ਆ ਆਪਾਂ, ਉਹ ਸੋਸ਼ਲ ਮੀਡੀਆ ਦਾ ਯੂਜ਼ ਕਰਦੇ ਆ, ਕਿਸੇ ਪਲੇਟਫਾਰਮ 'ਤੇ ਜਾਂਦੇ ਆ, ਜਿਵੇਂ ਇੰਸਟਾਗ੍ਰਾਮ, ਫੇਸਬੁੱਕ, ਟੈਲੀਗ੍ਰਾਮ, ਇਸ ਤਰ੍ਹਾਂ ਜਾਂਦੇ ਆ ਜਿਹੜੇ ਸੋਸ਼ਲ ਮੀਡੀਆ 'ਤੇ, ਉੱਥੇ ਕਿਤੇ ਨਾ ਕਿਤੇ ਕੋਈ ਐਡ ਆਈ ਹੁੰਦੀ ਆ ਫਰੋਡ, ਆਪਾਂ ਵੇਖਣ ਵਾਲੇ ਨੂੰ ਨਹੀਂ ਪਤਾ ਲੱਗਦਾ ਪਹਿਲਾਂ ਵੀ ਉਹ ਫਰੋਡਿਸਟ ਨੇ ਪਾਈ ਹੈ ਐਪ ਜਾਂ ਕਿਸੇ ਚੀਜ਼ ਦੀ ਐਡ ਕੀਤੀ ਹੁੰਦੀ ਹੈ, AC ਦੀ ਜਾਂ ਕਿਸੇ ਫੋਨ ਦੀ ਜਾਂ ਕਈ ਵਾਰੀ ਕਿਸੇ ਹੋਟਲਾਂ ਦੀ ਜਾਂ ਵਰਕ ਫਰੋਮ ਹੋਮ ਵਾਸਤੇ ਲਿਖਿਆ ਹੁੰਦਾ। ਤਾਂ ਉਹ ਪੜ੍ਹੇ ਲਿਖੇ ਲੋਕ ਹੀ ਉਹਦੇ ਵਿੱਚ ਜਦੋਂ ਉਹਦੇ ਲਿੰਕ 'ਤੇ ਜਾਂਦੇ ਆ, ਅੱਗੇ ਹੌਲੀ ਹੌਲੀ ਅੱਗੇ ਫਸਦੇ ਜਾਂਦੇ ਆ, ਤਾਂ ਹੌਲੀ ਐਂਡ 'ਤੇ ਜਾ ਕੇ ਉਹ ਠੱਗੀ ਦਾ ਸ਼ਿਕਾਰ ਹੋ ਜਾਂਦੇ ਆ।
ਬਿਲਕੁਲ ਮੈਮ, ਜੇਕਰ ਗੱਲ ਕਰੀਏ ਤਾਂ ਜਿਵੇਂ ਹੁਣ ਇਹਨਾਂ ਦਾ ਇਹ ਮਾਮਲਾ ਸਾਹਮਣੇ ਆਇਆ, ਤਾਂ ਕਿਸ ਤਰ੍ਹਾਂ ਦੇ ਜਿਹੜੇ ਢੰਗ ਤਰੀਕੇ ਆ ਅੱਜ ਕੱਲ੍ਹ ਜਿਹੜੇ ਇਹ ਠੱਗ ਕਰ ਰਹੇ ਆ? ਕਿਉਂਕਿ ਫੋਨ ਕਾਲਸ ਤੋਂ ਬਾਅਦ ਹੁਣ ਟੈਕਨੀਕਲੀ ਇੰਨਾ ਕੁ ਜ਼ਿਆਦਾ ਵੱਧ ਗਿਆ ਵੀ ਉਹ ਤੁਹਾਨੂੰ ਪਤਾ ਵੀ ਨਹੀਂ ਲੱਗਣ ਦਿੰਦੇ, ਤੁਹਾਡੇ ਨਾਮ 'ਤੇ ਲੋਨ ਤੱਕ ਇਸ਼ੂ ਹੋ ਰਹੇ ਆ, ਤੁਹਾਡੇ ਖਾਤਿਆਂ ਦੇ ਵਿੱਚੋਂ ਪੈਸੇ ਗਾਇਬ ਹੋ ਰਹੇ ਆ, OTP ਤੱਕ ਨਹੀਂ ਆ ਰਹੇ ਜੀ।
ਨਹੀਂ, ਜਿਵੇਂ ਤੁਸੀਂ ਹੁਣ ਕਿਹਾ ਲਾਸਟ ਵੀ OTP ਨਹੀਂ ਆਉਂਦੇ, ਜਦੋਂ ਆਪਾਂ ਬੈਂਕ ਤੋਂ ਰਿਕਾਰਡ ਲੈਂਦੇ ਹਾਂ ਨਾ, ਉਸ ਠੱਗੀ ਨੂੰ ਇਨਵੈਸਟੀਗੇਟ ਕਰਦੇ ਹਾਂ, ਬੈਂਕ ਤੋਂ ਰਿਕਾਰਡ ਲੈਂਦੇ ਹਾਂ, OTP ਗਿਆ ਹੁੰਦਾ, OTP bank ਵੱਲੋਂ ਡਿਲੀਵਰ ਹੋਇਆ ਹੁੰਦਾ। ਹੁੰਦਾ ਕੀ ਹੈ, ਉਹ ਆਪਾਂ ਨੂੰ ਕੋਈ ਮੈਸੇਜ ਭੇਜਤਾ, ਜਿਵੇਂ ਕਿਸੇ ਵੀ ਚੀਜ਼ ਦਾ ਹਵਾਲਾ ਦੇ ਕੇ ਵੀ ਇੱਥੇ ਕੈਪਸਨ ਤੋਂ ਆਹ ਚੀਜ਼ ਖਰੀਦੋ ਜੀ, ਨੀਚੇ ਲਿੰਕ ਲਿਖਿਆ ਹੁੰਦਾ ਉੱਥੇ, ਹੁਣ ਜੀ ਆਫ ਚੱਲ ਰਿਹਾ ਜਾਂ ਕੁਛ। ਉਹ ਜਦੋਂ ਕਲਿੱਕ ਹੋ ਜਾਂਦਾ ਨਾ, ਉਹ ਲਿੰਕ ਦੇ ਅੰਦਰ ਪਿੱਛੇ ਉਹਦੇ ਕੀ ਪ੍ਰੋਗਰਾਮਿੰਗ ਕੀਤੀ ਹੋਈ ਆ, ਆਪਣੇ ਕਈ ਵਾਰੀ ਆਪਣੇ ਫੋਨ ਦਾ ਅਸੈਸ ਉਹਨਾਂ ਕੋਲ ਚੱਲ ਜਾਂਦਾ, ਆਪਣੇ ਮੈਸੇਜਸ ਦਾ ਐਕਸੈਸ ਉਹਨਾਂ ਕੋਲ ਚੱਲ ਜਾਂਦਾ। OTP deliver ਹੈ ਜਿਹੜੇ, ਉਹ ਆਪਣੇ ਫੋਨ ਤੋਂ ਆ ਕੇ ਸਿੱਧੇ ਫੋਰਵਰਡ ਉਹਨਾਂ ਦੇ ਫੋਨ 'ਤੇ ਹੋਣ ਲੱਗ ਜਾਂਦੇ ਆ। ਆਪਣਾ ਆਪਾਂ ਨੂੰ ਪਤਾ ਨਹੀਂ ਲੱਗਦਾ, ਆਪਣਾ ਡਾਟਾ ਉਹਨਾਂ ਕੋਲ ਚਲਾ ਜਾਂਦਾ। ਅਸਲ ਦੇ ਵਿੱਚ ਜਾਣੇ ਅਣਜਾਣੇ 'ਚ ਅਸੀਂ ਕੁਛ ਨਾ ਕੁਛ ਕਿਤੇ ਨਾ ਕਿਤੇ ਗਲਤੀ ਕਰਦੇ ਹਾਂ, ਫਿਰ ਹੀ ਹੁੰਦਾ। ਅਦਰਵਾਈਜ਼ ਇੱਦਾਂ ਨਹੀਂ ਹੈਗਾ ਵੀ ਆਪਾਂ ਕੁਛ ਵੀ ਨਾ ਕਰੀਏ ਅਤੇ ਆਪਾਂ ਸਿੱਧੇ ਠੱਗੀ ਦਾ ਸ਼ਿਕਾਰ ਹੋ ਜਾਈਏ। ਇਸ ਤਰ੍ਹਾਂ ਕਦੇ ਨਹੀਂ ਹੋਇਆ। ਜਿੰਨੇ ਹੁਣ ਤੱਕ ਸਾਡੇ ਕੋਲ ਮਾਮਲੇ ਸਾਹਮਣੇ ਆਏ ਆ, ਕਿਤੇ ਨਾ ਕਿਤੇ ਆਪਣੇ ਆਪਣੇ ਤੋਂ ਗਲਤੀ ਹੋਈ ਹੁੰਦੀ ਹੈ।
ਮੈਮ, ਕਿਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਆ ਹੁਣ? ਜਿਹੜੇ ਠੱਗਾਂ ਨੇ ਕਿਸ ਤਰ੍ਹਾਂ ਦੇ ਰਾਹ ਜਿਹੜੇ ਅਪਣਾਏ ਹੋਏ ਆ? ਕਿਉਂਕਿ ਇੱਕ ਮੋਬਾਈਲ ਦੇ ਵਿੱਚ ਹਜ਼ਾਰਾਂ ਐਪ ਚੱਲਦੇ ਨੇ, ਤਾਂ ਹਜ਼ਾਰਾਂ ਹੀ ਤਰ੍ਹਾਂ ਦੀਆਂ ਐਡਸ ਵੀ ਜਿਵੇਂ ਤੁਸੀਂ ਕਿਹਾ ਆਉਂਦੀਆਂ ਨੇ, ਇੱਥੋਂ ਤੱਕ ਕਿ ਜਿਵੇਂ ਇੰਸਟਾ ਲੋਕ ਸੋਸ਼ਲ ਮੀਡੀਆ ਯੂਜ਼ ਕਰਦੇ ਆ, ਫੇਸਬੁੱਕ ਯੂਜ਼ ਕਰਦੇ ਆ, ਹੋਰ ਬਹੁਤ ਕੁਛ ਹੈ। ਤਾਂ ਕਿਸ ਤਰ੍ਹਾਂ ਲੋਕ ਜਿਹੜੇ ਹੁਣ ਇਹਨਾਂ ਦੇ ਝਾਂਸੇ ਦੇ ਵਿੱਚ ਆ ਰਹੇ ਆ? ਕਿਸ ਤਰ੍ਹਾਂ ਦੀਆਂ ਜਿਹੜੀਆਂ ਵੱਡੀਆਂ ਗੱਲਾਂ ਤੁਹਾਡੇ ਕੋਲ ਸਾਹਮਣੇ ਆ ਰਹੀਆਂ ਨੇ?
ਦੇਖੋ, ਇੰਟਰਨੈਟ 'ਤੇ ਜਿਹੜਾ ਕ੍ਰਾਈਮ ਹੁੰਦਾ ਦੋ ਤਰ੍ਹਾਂ ਦਾ, ਜਿਵੇਂ ਸੋਸ਼ਲ ਮੀਡੀਆ 'ਤੇ ਕਿਸੇ ਦੀਆਂ ਫੇਕ ਆਈਡੀਜ਼ ਬਣਾ ਲੈਣੀਆਂ, ਜਿਵੇਂ ਕਿਸੇ ਲੜਕੀ ਨੂੰ ਗੱਲ ਕਰਨ ਵਾਸਤੇ ਉਹਦੀ ਲੜਕੀ ਦੀ ਫੋਟੋ ਲਾ ਕੇ ਉਹਦੀ ID ਬਣਾ ਲੈਣੀ। ਹੁਣ ਪਿੱਛੇ ਲੜਕੀ ਤਾਂ ਨਹੀਂ ਹੁੰਦੀ ਕਈ ਵਾਰੀ, ਜਾਂ ਉਹਦੀਆਂ ਕੋਈ ਇੱਦਾਂ ਦੀਆਂ ਫੋਟੋ ਵੀਡੀਓ viral ਕਰ ਦੇਣੀ, ਉਹ ਉਹਨੂੰ ਸੋਸ਼ਲ ਮੀਡੀਆ 'ਚ ਲੈ ਨੇ, ਇਹ ਟਰੇਸ ਵੀ ਹੋ ਜਾਂਦਾ, ਥੋੜ੍ਹਾ ਸੌਖਾ ਹੁੰਦਾ। ਪਰ ਜਦੋਂ ਫਾਈਨੈਂਸ਼ੀਅਲ ਫਰੋਡ, ਜਿੱਥੇ ਪਿੱਛੇ ਪੈਸੇ, ਬੈਂਕ ਖਾਤਾ ਖਾਲੀ ਹੋ ਜਾਂਦਾ, ਉਦੋਂ ਬਹੁਤ ਦਿੱਕਤ ਆਉਂਦੀ ਹੈ ਬੰਦੇ ਨੂੰ। ਫਾਈਨੈਂਸ਼ੀਅਲ ਫਰੋਡ ਦੀਆਂ ਕਾਫੀ ਜ਼ਿਆਦਾ ਕਿਸਮਾਂ ਨੇ, ਜਿਵੇਂ ਜਿਹੜੀ ਸਾਨੂੰ ਜ਼ਿਆਦਾਤਰ ਸਾਹਮਣੇ ਆਉਂਦੀ ਹੈ, ਉਹ ਹੁੰਦਾ ਇਨਵੈਸਟਮੈਂਟ ਫਰੋਡ।
ਹਰੇਕ ਬੰਦਾ ਹੀ ਚਾਹੁੰਦਾ ਮੈਂ ਘਰ ਬੈਠਾ ਪੈਸੇ ਕਮਾ ਲਾਂ, ਜਾਂ ਜੇ ਮੇਰੇ ਕੋਲ 10,000 ਰੁਪਈਆ ਤਾਂ ਕਿਸੇ ਤਰੀਕੇ ਨਾਲ ਇਹ 15 ਬਣ ਜੇ, ਫਿਰ ਇਹ 20 ਬਣ ਜੇ। ਤਾਂ ਫਾਈਨੈਂਸ਼ੀਅਲ ਫਰੋਡ ਦੀ ਬਹੁਤ ਜ਼ਿਆਦਾ ਪ੍ਰੋਬਲਮ ਸਾਡੇ ਸਾਹਮਣੇ ਆਉਂਦੀ ਹੈ ਇਨਵੈਸਟਮੈਂਟ 'ਚ। ਬੰਦਾ ਕਿਸੇ ਫੇਸਬੁੱਕ ਪਲੇਟਫਾਰਮ 'ਤੇ ਗਿਆ, ਉੱਥੇ ਕੋਈ ਐਪ ਦੇਖੀ, ਐਡ ਦੇਖ ਲਈ, ਉਹ ਐਡ 'ਚ ਬੰਦਾ ਕਿਸੇ ਵੈਬਸਾਈਟ 'ਤੇ ਜਾਂਦਾ, ਤਾਂ ਵੈਬਸਾਈਟ ਤੋਂ ਬਾਅਦ ਉਹ ਉਹਦੇ 'ਤੇ ਇਨਵੈਸਟਮੈਂਟ ਕਰਨੀ ਸ਼ੁਰੂ ਕਰ ਦਿੰਦਾ। ਮੰਨ ਲਓ ਸ਼ੁਰੂ 'ਚ ਉਹਨੇ 1000 ਰੁਪਇਆ ਇਨਵੈਸਟ ਕੀਤਾ, 1000 ਰੁਪਏ ਦਾ ਉਹਨਾਂ ਨੇ ਉਹਨੂੰ ਜੀ 1300 ਰੁਪਈਆ ਦਿੱਤਾ। ਉਹਨੂੰ ਲੱਗਿਆ ਵੀ ਮੈਂ ਇੱਕ ਦਿਨ ਦੇ ਵਿੱਚ ਘਰੇ ਬੈਠੇ ਨੇ 1300 ਰੁਪਈਆ, 300 ਰੁਪਈਆ ਕਮਾ ਲਿਆ 1000 ਤੋਂ। ਤਾਂ ਉਹ ਅਗਲੇ ਦਿਨ ਹੋਰ ਜ਼ਿਆਦਾ, ਹੋਰ ਜ਼ਿਆਦਾ ਕਰ ਕਰਕੇ ਇੱਦਾਂ ਕਰੋੜਾਂ ਰੁਪਏ ਵੀ ਫਸਾ ਲੈਂਦਾ ਆਪਣੇ, ਪਰ ਉਹਨੂੰ ਬਾਅਦ 'ਚ ਪਤਾ ਲੱਗਦਾ ਵੀ ਪੈਸੇ ਵਿਡਰੋ ਨਹੀਂ ਹੁੰਦੇ। ਅਸਲ ਦੇ ਵਿੱਚ ਪੈਸੇ ਸਿਰਫ ਉਹਦੇ ਉੱਤੇ ਸ਼ੋਅ ਹੀ ਹੋ ਰਹੇ ਹੁੰਦੇ ਆ ਸਕਰੀਨ 'ਤੇ, ਪਿੱਛੋਂ ਪੈਸੇ ਖਾਤਿਆਂ 'ਚ ਜਾ ਜਾ ਕੇ ਪੈਸੇ ਖਤਮ ਹੋ ਰਹੇ ਆ। ਮੈਂ ਆਮ ਲੋਕਾਂ ਨੂੰ ਤੁਹਾਡੇ ਜ਼ਰੀਏ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਸਾਡੇ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਬਹੁਤ ਖੁਸ਼ਹਾਲ ਸੂਬਾ ਹੈ। ਅਸੀਂ ਇਨਵੈਸਟੀਗੇਸ਼ਨ ਦੇ ਸੰਬੰਧ 'ਚ ਜਿਵੇਂ ਮਹਾਰਾਸ਼ਟਰ, ਪੱਛਮੀ ਬੰਗਾਲ, ਬਿਹਾਰ, ਯੂਪੀ, ਅਲੱਗ ਅਲੱਗ ਸਟੇਟਾਂ 'ਚ ਗਏ ਹਾਂ, ਤਾਂ ਉਹਨਾਂ ਸਟੇਟਾਂ ਦੇ ਵਿੱਚ ਸਾਡੇ ਪੰਜਾਬ ਨਾਲੋਂ ਬੇਰੁਜ਼ਗਾਰੀ ਦਾ ਵੀ ਬਹੁਤ ਜ਼ਿਆਦਾ ਹੈ ਔਰ ਜਨਸੰਖਿਆ, ਉਹਨਾਂ ਕੋਲ ਕਮਾਈ ਦੇ ਸਾਧਨ ਨਹੀਂ ਹੈਗੇ। ਸਾਡੀ ਤਾਂ ਭੂਮੀ ਵੀ ਉਪਜਾਊ ਹੈ, ਜੇ ਅਸੀਂ ਮਿਹਨਤ ਕਰਾਂਗੇ ਤਾਂ ਅਸੀਂ ਬੜੇ ਸੌਖੇ ਤਰੀਕੇ ਨਾਲ ਰੋਟੀ ਖਾ ਸਕਦੇ ਹਾਂ। ਤਾਂ ਪੰਜਾਬ ਦੇ ਲੋਕ ਵੀ, ਉਹ ਲੋਕ ਜਿਨ੍ਹਾਂ ਕੋਲ ਕੁਛ ਵੀ ਨਹੀਂ ਹੈਗਾ, ਉਹ ਸਿਰਫ ਇੰਟਰਨੈਟ ਦਾ ਯੂਜ਼ ਕਰਕੇ, ਥੋੜ੍ਹੀ ਬਹੁਤੀ ਇਹਦੀ ਸਟੱਡੀ ਕਰਕੇ, ਪਿੱਛੇ ਗਲਤ ਪ੍ਰੋਗਰਾਮਿੰਗ ਕਰਕੇ, ਲੋਕਾਂ ਨੂੰ ਗੱਲਾਂ ਬਾਤਾਂ 'ਚ ਫਸਾ ਕੇ ਸਾਡੇ ਲੋਕਾਂ ਤੋਂ ਨਾਲ ਠੱਗੀਆਂ ਕਰੀ ਜਾਂਦੇ ਆ ਖੁੱਲ੍ਹੇ ਥਾਂ 'ਤੇ ਬੈਠੇ, ਜਦੋਂ ਉਹਨਾਂ ਦੇ ਕਈਆਂ ਦੇ ਤਾਂ ਸਿਰ 'ਤੇ ਛੱਤ ਵੀ ਨਹੀਂ ਹੁੰਦੀ। ਹਾਂਜੀ।
ਮੈਮ, ਇੱਕ ਇਹ ਬੜਾ ਅੱਜ ਕੱਲ੍ਹ ਚੱਲਿਆ ਜਾਂ ਕਹਿੰਦਾ ਵੀ ਸ਼ੇਅਰ ਬਾਜ਼ਾਰ ਦੇ ਵਿੱਚ ਰੁਪਈਏ ਲਾਓ, ਕਹਿੰਦੇ ਵੀ ਰਾਤ ਨੂੰ ਹੀ ਦੁੱਗਣੇ ਹੋ ਜਾਣੇ ਆ, ਅੱਜ ਪੈਸੇ ਲਾ ਦਿਓ ਤਾਂ ਅਗਲੇ ਦਿਨ ਤੁਹਾਨੂੰ ਇੰਨੇ ਪੈਸੇ ਆ ਜਾਣੇ। ਇਹ ਬੜਾ ਚੱਲ ਰਿਹਾ ਅੱਜ ਕੱਲ੍ਹ, ਕਿਉਂਕਿ ਹਰ ਜਿਹੜਾ ਪੜ੍ਹਿਆ ਲਿਖਿਆ ਬੱਚਾ ਹੈ, ਮੈਂ ਦੇਖਿਆ ਵੀ ਬਹੁਤ ਛੋਟੀ ਏਜ ਦੇ ਬੱਚੇ ਵੀ ਕਿਤੇ ਨਾ ਕਿਤੇ ਇਸ ਦੇ ਵਿੱਚ ਜ਼ਿਆਦਾ ਫਸ ਰਹੇ ਹੈ ਜੀ।
ਹਾਂਜੀ, ਸ਼ੇਅਰ ਬਾਜ਼ਾਰ 'ਚ ਪੈਸੇ ਜੇ ਆਪਾਂ ਲਾਉਣੇ ਆ, ਪ੍ਰੋਪਰ ਵੈਰੀਫਾਈ ਕਰਕੇ ਔਥਰਾਈਜ਼ਡ ਜਿਹੜੇ ਹੈਗੇ ਆ ਪਲੇਟਫੋਮ, ਉਹਨਾਂ 'ਤੇ ਪੈਸੇ ਲਾਉਣੇ ਆ ਤਾਂ ਫਾਇਦਾ ਵੀ ਹੁੰਦਾ। ਚਲੋ ਉਹ ਪਰ ਇੰਨਾ ਨਹੀਂ ਹੁੰਦਾ ਜਿਵੇਂ ਇਹ ਠੱਗ ਲੋਕ ਇੱਕ ਦਿਨ ਰਾਤ ਦੇ ਵਿੱਚ ਹੀ ਦੁੱਗਣੇ ਕਰ ਦਿੰਦੇ ਆ ਪੈਸੇ, ਉਵੇਂ ਨਹੀਂ ਹੁੰਦਾ। ਅਸਲ 'ਚ ਉਹ ਦੁੱਗਣੇ ਹੋਏ ਨਹੀਂ ਹੁੰਦੇ, ਪੈਸੇ ਨਿਕਲ ਗਏ ਹੁੰਦੇ, ਉਹ ਤਾਂ ਇਕੱਲੀ ਫਿਗਰ ਹੁੰਦੀ ਹੈ। ਅਸਲ 'ਚ ਜਦੋਂ ਫਸਦਾ ਤਾਂ ਹਮੇਸ਼ਾ ਇਨਸਾਨ ਲਾਲਚ 'ਚ ਆ ਕੇ ਹੀ ਫਸਦਾ ਕਿਸੇ ਵੀ ਤਰੀਕੇ ਨਾਲ। ਮੰਨ ਲਓ ਕਹਿ ਦਿੰਦੇ ਆ ਵੀ ਤੁਸੀਂ ਜੀ ਘਰ ਬੈਠੇ ਕੰਮ ਕਰੋ, ਕੰਮ ਕੀ ਹੈ? ਤੁਸੀਂ ਕੋਈ ਹੋਟਲ ਹੈ, ਉਹਨੂੰ ਤੁਸੀਂ ਪ੍ਰਮੋਟ ਕਰਨਾ, ਲਾਈਕ ਦਿਵਾਉਣੇ ਹੈ ਜਾਂ ਇਸ ਤਰ੍ਹਾਂ ਕਰਨਾ, ਤਾਂ ਤੁਹਾਨੂੰ ਜੀ ਉਸ ਤੋਂ ਬਾਅਦ ਆਈਫੋਨ ਮਿਲੇਗਾ। ਆਈਫੋਨ ਕਿਤੇ ਨਹੀਂ ਬਣਦਾ, ਕੋਈ ਫੈਕਟਰੀ ਨਹੀਂ ਲੱਗੀ ਹੈਗੀ ਕਿਤੇ ਵੀ ਵੀ ਤੁਹਾਨੂੰ ਫਰੀ 'ਚ ਆਈਫੋਨ ਬਣ ਜਾਏਗਾ। ਉਹ ਕੀ ਕਰਦੇ ਹੈ, ਜਦੋਂ ਆਪਾਂ ਨੂੰ ਟਾਰਗੇਟ ਦਿੰਦੇ ਹੈ, ਕੋਈ ਲਿੰਕ ਕਲਿੱਕ ਕਰਾ ਲੈਂਦੇ ਹੈ ਜਾਂ ਆਪਾਂ ਨੂੰ ਕਹਿੰਦੇ ਤੁਸੀਂ ਅੱਜ 1000 ਰੁਪਇਆ ਲਗਾਓ, ਕੱਲ੍ਹ ਨੂੰ 2000 ਹੋ ਜਾਏਗਾ।
ਅਸੀਂ ਲਾਲਚ 'ਚ ਆ ਜਾਂਦੇ ਹਾਂ। ਸਾਨੂੰ ਕਿਸੇ ਵੀ ਤਰੀਕੇ ਦੇ ਲਾਲਚ 'ਚ ਨਹੀਂ ਆਉਣਾ ਚਾਹੀਦਾ। ਲਾਲਚ ਬੁਰੀ ਬਲਾ ਹੈ, ਲਾਲਚ ਆਪਣਾ ਪੈਸਾ ਵੀ ਲੈ ਕੇ ਡੁੱਬ ਜਾਂਦਾ ਹੈ। ਹਾਂਜੀ।
ਮੈਮ, ਜਿਵੇਂ ਬੱਚਿਆਂ ਦੀ ਗੱਲ ਕਰੀਏ ਤਾਂ ਮਾਈਨਰ ਬੱਚੇ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ। ਅੱਜ ਕੱਲ੍ਹ ਇਹ ਬੜਾ ਚੱਲਿਆ, ਕਹਿੰਦੇ ਵੀ ਆਹ ਫਲਾਣੀ ਗੇਮ ਖੇਡੋ ਤਾਂ ਤੁਸੀਂ ਐਡਸ ਕਈ ਤੁਸੀਂ ਵੀ ਦੇਖੇ ਹੋਣੇ ਕਈ ਵਾਰ ਵੀ 200 ਰੁਪਏ ਲਾਏ ਜੀ, 2 ਕਰੋੜ ਬਣ ਗਿਆ ਕੁਛ ਟਾਈਮ ਦੇ ਵਿੱਚ ਹੀ। ਐਸੀਆਂ ਐਡਸ ਅੱਜ ਕੱਲ੍ਹ ਬਹੁਤ ਜ਼ਿਆਦਾ ਪਾਪੂਲਰ ਹੋ ਰਹੀਆਂ ਨੇ ਵੀ ਬੱਚੇ ਗੇਮ ਖੇਡ ਕੇ ਪੈਸਾ ਕਮਾ ਰਹੇ ਆ, ਤਾਂ ਵੱਡੇ ਵੀ ਕਿਤੇ ਨਾ ਕਿਤੇ ਇਸ ਲਾਲਚ ਦੇ ਵਿੱਚ। ਤੁਹਾਡੇ ਕੋਲ ਐਸੇ ਮਾਮਲੇ ਆ ਰਹੇ ਆ ਜਿਹੜੇ ਗੇਮਸ ਵਾਲੇ ਮਾਮਲੇ ਹੋਣ ਜੀ?
ਹਾਂਜੀ, ਵੈਸੇ ਹੁਣ ਪਹਿਲਾਂ ਨਾਲੋਂ ਘੱਟ ਹੈ, ਪਰ ਬੱਚਿਆਂ ਦੇ ਆਪਦੇ ਤਾਂ ਖਾਤੇ ਨਹੀਂ ਹੁੰਦੇ। ਉਹ ਕਈ ਵਾਰੀ ਮਾਂ ਬਾਪ ਦਾ ਫੋਨ ਲੈ ਲੈਂਦੇ ਆ, ਮਾਂ ਬਾਪ ਦੇ ਫੋਨ 'ਚੋਂ ਹੀ ID use ਕਰਦੇ ਆ, ਬੈਂਕ ਖਾਤਾ ਯੂਜ਼ ਕਰਦੇ ਆ ਅਤੇ ਮਾਂ ਪਿਓ ਨੂੰ ਪਤਾ ਹੀ ਨਹੀਂ ਲੱਗਦਾ ਵੀ ਸਾਡੇ ਖਾਤੇ 'ਚੋਂ ਪੈਸੇ ਨਿਕਲ ਗਏ, ਕਿਉਂਕਿ ਮੈਸੇਜ ਵੀ ਉਹਨਾਂ ਦੇ ਫੋਨ 'ਤੇ ਹੀ ਆਉਂਦਾ ਅਤੇ ਬੱਚੇ ਅੱਜ ਕੱਲ੍ਹ ਤੇਜ਼ ਹੀ ਹੈ, ਤਾਂ ਉਹ ਬੱਚੇ ਉਹ ਮੈਸੇਜ ਵੀ ਡਿਲੀਟ ਕਰ ਦਿੰਦੇ ਆ। ਕਈ ਵਾਰੀ ਤਾਂ ਮੈਂ ਇੱਦਾਂ ਦੇ ਮਾਮਲੇ ਵੀ ਆਏ ਆ ਵੀ 5-5, 4-4 ਲੱਖ ਲਾ ਤਾ, ਉਦੋਂ ਬਾਅਦ ਮਾਂ ਬਾਪ ਨੂੰ ਪਤਾ ਲੱਗਦਾ ਵੀ ਜਿਹੜਾ ਸਾਡਾ ਬੱਚਾ ਕੀ ਦੇਖੀ ਜਾਂਦਾ ਸੀ ਅਤੇ ਸਾਡੇ ਪੈਸੇ ਕਿੱਧਰ ਗਏ। ਉਹ ਬੱਚਾ ਫਿਰ ਵੀ ਨਹੀਂ ਦੱਸਦਾ। ਅਸੀਂ ਜਦੋਂ ਮਾਂ ਬਾਪ ਸਾਡੇ ਕੋਲ ਆਉਂਦੇ ਆ ਵੀ ਸਾਡੇ ਪੈਸੇ ਨਿਕਲ ਗਏ, ਫਿਰ ਉਹਨਾਂ ਨੂੰ ਚੈੱਕ ਕਰੀਦਾ ਫੋਨ, ਤਾਂ ਉਹਨਾਂ ਦੇ ਫੋਨ 'ਚੋਂ ਐਪ ਵੀ ਹੁੰਦੀ ਹੈ, ਤਾਂ ਉਹਨਾਂ ਨੂੰ ਵਰਕਿੰਗ ਵੀ ਦਿਖਾਈ ਦੀ ਵੀ ਤੁਹਾਡੇ ਫੋਨ 'ਚ ਆਹ ਹਿਸਟਰੀ ਹੈ ਜੀ, ਤੁਹਾਡੇ ਬੱਚੇ ਨੇ ਤੁਹਾਡੇ ਪੈਸੇ ਲਾਏ ਹੈਗੇ ਆ ਗੇਮ 'ਚ। ਤਾਂ ਉਹ ਠੱਗਾਂ ਦੁਆਰਾ ਹੀ ਗੇਮਾਂ ਬਣਾਈਆਂ ਜਾਂਦੀਆਂ। ਬਹੁਤ ਘੱਟ ਚਾਂਸ ਹੁੰਦੇ ਆ ਕਿ ਗੇਮ 'ਚੋਂ ਫਾਇਦਾ ਹੋਵੇ। ਉਹ ਪਹਿਲਾਂ ਹੀ ਆਪਣੇ ਤੋਂ ਔਥਰਾਈਜੇਸ਼ਨ ਲੈ ਲੈਂਦੇ ਇਸ ਗੱਲ ਦੀ ਵੀ ਲੋਸ ਅਤੇ ਪ੍ਰੋਫਿਟ ਦੇ ਤੁਸੀਂ ਆਪ ਜ਼ਿੰਮੇਵਾਰ ਹੋ।
ਇੱਕ ਜਦੋਂ ਸੋਸ਼ਲ ਮੀਡੀਆ 'ਤੇ ਦੇਖੋ, ਹਰ ਇਨਸਾਨ ਦਾ ਮਾਇੰਡ ਇੱਕੋ ਜਿਹਾ ਨਹੀਂ ਹੁੰਦਾ। ਬਹੁਤ ਸਾਰੇ ਲੋਕ ਅਲੱਗ-ਅਲੱਗ ਤਰ੍ਹਾਂ ਨਾਲ ਵੀਡੀਓਜ਼ ਜਾਂ ਕਲਿੱਪਸ ਦੇਖਦੇ ਨੇ। ਇੱਕ ਬਲੈਕਮੇਲਿੰਗ ਦਾ ਵੀ ਥੋੜ੍ਹਾ ਜਿਹਾ ਚੱਲ ਰਿਹਾ ਵੀ ਕਿਸੇ ਦੀ ਕੋਈ ਫੋਟੋ ਲਾ ਕੇ ਉਸ ਦੇ ਨਾਲ ਉਹਨੂੰ ਅਟੈਚ ਕਰਕੇ ਉਸ ਤੋਂ ਬਾਅਦ ਕਹਿ ਦਿੱਤਾ ਜਾਂਦਾ ਵੀ ਤੁਹਾਡੀ ਫੋਟੋ viral ਕਰ ਦਿੱਤੀ ਜਾਊਗੀ, ਤੁਸੀਂ ਇੰਨੇ ਪੈਸੇ ਅਕਾਊਂਟ ਦੇ ਵਿੱਚ ਪਾਓ। ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਦੱਬ ਲੈਂਦੇ ਆ, ਨਹੀਂ ਦੱਸਦੇ। ਕੋਈ ਕਹਿੰਦਾ ਵੀ ਮੈਂ ਡਰ, ਬਦਨਾਮੀ ਦੇ ਘਰੋਂ ਡਰ ਜਾਂਦਾ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਵੀ ਆਉਂਦੀਆਂ ਨੇ ਸਾਹਮਣੇ ਜੀ।
ਹਾਂਜੀ, ਆਮ ਤੌਰ 'ਤੇ ਆਪਾਂ ਨੂੰ ਹਰੇਕ ਨੂੰ ਹੀ ਲੱਗਦਾ ਹੁੰਦਾ, ਆਮ ਜਿਹੜੇ ਲੋਕ ਹੈ ਜਿਨ੍ਹਾਂ ਕੋਲ ਕੋਈ ਰੁਜ਼ਗਾਰ ਨਹੀਂ ਹੁੰਦਾ, ਲੱਗਦਾ ਹੁੰਦਾ ਵੀ ਐਪਸ ਦੇ ਥਰੂ ਲੋਨ ਮਿਲ ਜਾਂਦਾ। ਉਹ ਲੋਨ ਐਪ 'ਤੇ ਜਾਂਦੇ ਆ। ਕਈ ਵਾਰੀ ਲੋਨ ਐਪ ਵੀ ਫੇਕ ਹੁੰਦੀਆਂ। ਤਾਂ ਉਹ ਲੋਨ ਐਪ 'ਚ ਜਦੋਂ ਅਸੀਂ ਲੋਨ ਲਈ ਅਪਲਾਈ ਕਰਦੇ ਹਾਂ ਨਾ, ਤਾਂ ਉਹ ਸਾਥੋਂ ਕੁਛ ਪਰਮਿਸ਼ਨ ਮੰਗਦੀਆਂ ਐਪ ਉਹਦੇ, ਜਿਵੇਂ ਕੈਮਰੇ ਦੀ ਪਰਮਿਸ਼ਨ, ਸਾਡੀ ਗੈਲਰੀ ਦੀ ਪਰਮਿਸ਼ਨ, ਸਾਡੇ ਕੰਟੈਕਟਸ ਦੀ ਪਰਮਿਸ਼ਨ। ਜੇ ਅਸੀਂ ਨਹੀਂ ਦਿੰਦੇ, ਉਹ ਬੰਦਾ ਆਪਣਾ ਵਿਕਟਮ ਜਿਹੜਾ ਨਹੀਂ ਦੇ ਰਿਹਾ, ਤਾਂ ਲੋਨ ਹੀ ਨਹੀਂ ਹੁੰਦਾ। ਤਾਂ ਉਹ ਛੋਟੇ ਜਿਹੇ ਲੋਨ ਦੀ ਗੱਲ ਹੁੰਦੀ, ਮੰਨ ਲਓ 2500 ਰੁਪਏ ਪਿੱਛੇ ਹੀ ਉਹ ਆਪਣੀ ਗੈਲਰੀ ਦੀ ਪਰਮਿਸ਼ਨ ਦੇ ਦਿੰਦੇ ਆ, ਕੰਟੈਕਟਸ ਦੀ ਪਰਮਿਸ਼ਨ ਦੇ ਦਿੰਦੇ ਆ, ਕੈਮਰੇ ਦੀ ਪਰਮਿਸ਼ਨ ਦਿੰਦੇ ਆ। ਫਿਰ ਉਹ ਵੈਰੀਫਿਕੇਸ਼ਨ ਕਰਨ ਦੇ ਬਹਾਨੇ ਉਹਨਾਂ ਦੀ ਜਿਹੜੀ ਵੀਡੀਓਗ੍ਰਾਫੀ ਵਾਲੀ ਫੋਟੋ ਵੀ ਲੈ ਲੈਂਦੇ ਆ।
ਵੀਡੀਓ ਕਾਲਿੰਗ,
ਉਸ ਤੋਂ ਬਾਅਦ ਉਹ ਉਸ ਫੋਟੋ ਤੋਂ ਨਿਊਡ ਫੋਟੋਆਂ ਉਹਦੀਆਂ ਬਣਾ ਕੇ ਪਹਿਲਾਂ ਤਾਂ ਉਸ ਬੰਦੇ ਨੂੰ ਭੇਜ ਭੇਜ ਕੇ ਬਲੈਕਮੇਲ ਕਰਦੇ ਆ ਪੈਸਿਆਂ ਵਾਸਤੇ ਵੀ ਸਾਨੂੰ ਪੈਸੇ ਦਿਓ, ਪੈਸੇ ਦਿਓ। ਜੇ ਉਹ ਬੰਦਾ ਫਿਰ ਵੀ ਨਹੀਂ ਡਰਦਾ ਨਾ, ਤਾਂ ਉਹ ਕੰਟੈਕਟਸ ਦੀ ਉਹਨਾਂ ਦੀ ਐਕਸੈਸ ਤਾਂ ਉਹਨਾਂ ਕੋਲ ਗਈ ਹੁੰਦੀ ਹੈ, ਫਿਰ ਉਹਨਾਂ ਦੇ ਕੰਟੈਕਟਸ ਨੂੰ ਭੇਜਣਾ ਸ਼ੁਰੂ ਕਰ ਦਿੰਦੇ ਆ। ਅਤੇ ਕਈ ਵਾਰੀ ਤਾਂ ਇੱਦਾਂ ਬੰਦਾ ਇੰਨਾ ਜ਼ਿਆਦਾ ਨਮੋਸ਼ੀ ਦਾ ਸਾਹਮਣਾ ਕਰਦਾ ਵੀ ਉਹ ਕਹਿੰਦਾ ਵੀ ਮੈਂ ਖਤਮ ਹੀ ਕਰ ਲਾਂ ਆਪਣੇ ਆਪ ਨੂੰ, ਵੀ ਮੇਰਾ ਆਹ ਕੀ ਬਣ ਗਿਆ ਹੈਗਾ ਮੇਰੇ ਨਾਲ, ਹੈ ਨਾ। ਤਾਂ ਜਿੱਥੋਂ ਵੀ ਕਿਤੇ ਆਪਾਂ ਲੋਨ ਲੈਂਦੇ ਹਾਂ ਨਾ, ਕੋਸ਼ਿਸ਼ ਕਰੋ, ਆਪਣੇ ਲੋਕਲ ਬੈਂਕਾਂ ਵੀ ਹੈਗੀਆਂ, ਸਮਾਲ ਫਾਈਨਾਂਸ, ਸਾਰਾ ਕੁਛ ਹੈਗਾ ਆਪਣੇ ਅਵੇਲੇਬਲ, ਅਤੇ ਕੋਸ਼ਿਸ਼ ਕਰੋ ਆਪਣੇ ਫਿਜ਼ੀਕਲੀ ਜਾਓ।
ਜੇ ਐਸਾ ਕੋਈ ਕੇਸ ਆਉਂਦਾ ਮੈਮ, ਤੁਹਾਡੇ ਨਾਲ ਆ ਕੇ ਬੰਦੇ ਇੱਥੇ ਗੱਲ ਕਰ ਸਕਦੇ ਆ, ਤੁਹਾਡੇ ਕੋਲ ਆ ਕੇ ਕੰਪਲੇਂਟ ਕਰ ਸਕਦੇ ਆ? ਕਿਉਂਕਿ ਬਹੁਤ ਸਾਰੇ ਲੋਕ ਡਰਦੇ ਨੇ ਵੀ ਅਸੀਂ ਜਾਵਾਂਗੇ ਤਾਂ ਕੀ ਦੱਸਾਂਗੇ, ਕਿਸ ਤਰ੍ਹਾਂ ਇਸ ਤਰ੍ਹਾਂ ਦੇ ਮਾਮਲੇ ਨੂੰ।
ਹਾਂਜੀ, ਬਿਲਕੁਲ। ਅਸੀਂ ਜਿਵੇਂ 1930 ਹੈਲਪਲਾਈਨ ਨੰਬਰ ਹੈ ਸਾਈਬਰ ਕ੍ਰਾਈਮ ਲਈ, ਜੇ ਫਰੋਡ ਹੋ ਜਾਂਦਾ ਜਾਂ ਹੁਣ ਤੁਹਾਨੂੰ ਫੋਨ ਵੀ ਆਉਂਦਾ ਜਾਂ ਕੋਈ ਧਮਕੀ ਭਰਿਆ ਜਾਂ ਇਸ ਤਰ੍ਹਾਂ ਹੁੰਦਾ ਵੀ ਹੈ, ਤਾਂ ਤੁਸੀਂ 1930 'ਤੇ ਕਾਲ ਕਰਨੀ ਹੈ, ਉੱਥੇ ਕੰਪਲੇਂਟ ਔਨਲਾਈਨ ਰਜਿਸਟਰ ਕਰਾਉਣੀ ਹੈ। ਸਾਡੇ ਕੋਲ ਇੱਥੇ ਥਾਣੇ 'ਚ ਆ ਕੇ ਵੀ ਰਜਿਸਟਰ ਕਰਵਾ ਸਕਦੇ ਹੋ।
ਮੈਮ, ਕਿੱਡੇ ਕੁ ਵੱਡੇ ਮਾਮਲੇ, ਹੁਣ ਥੋੜ੍ਹਾ ਜਿਹਾ ਉੱਧਰ ਦੂਸਰੇ ਪਾਸੇ ਆ ਜਾਈਏ, ਟੈਕਨੀਕਲੀ ਕਿੰਨੇ ਕੁ ਵੱਡੇ ਮਾਮਲੇ ਤੁਹਾਡੇ ਕੋਲ ਆ ਚੁੱਕੇ ਆ? ਕਿਉਂਕਿ ਅਮਾਊਂਟ ਦੀ ਗੱਲ ਕਰੀਏ, ਕਹਿੰਦੇ ਅੱਜ ਕੱਲ੍ਹ ਐਸੇ ਬੰਦੇ ਨੇ, ਕਹਿੰਦੇ ਦੁੱਗਣੇ ਕਰਨ ਦੇ ਚੱਕਰ ਦੇ ਵਿੱਚ ਕਹਿੰਦੇ ਸਭ ਕੁਛ ਹੀ ਵੇਚ ਵੱਟ ਕੇ ਲਾ ਦਿੰਦੇ ਨੇ ਜੀ।
ਹਾਂਜੀ, ਸਾਡੇ ਕੋਲ ਇੱਕ ਮਾਮਲਾ ਸਾਹਮਣੇ ਆਇਆ ਸੀ। ਉਹ ਬੰਦੇ ਨੇ 1 ਕਰੋੜ 20 ਲੱਖ ਰੁਪਇਆ ਇਨਵੈਸਟਮੈਂਟ ਦੇ ਵਿੱਚ ਲਗਾ ਦਿੱਤਾ ਸੀ। ਤਾਂ ਉਹਨੂੰ ਸ਼ੁਰੂ 'ਚ ਲੱਗ ਰਿਹਾ ਸੀ ਵੀ ਮੇਰੇ ਪੈਸੇ ਵਧ ਰਹੇ ਨੇ। 1 ਕਰੋੜ ਦਾ ਕਰੀਬ 3 ਕਰੋੜ ਦਿਖਾਉਂਦੇ ਸੀ ਉਹ ਐਪ 'ਤੇ ਵੀ 3 ਕਰੋੜ ਹੋ ਗਿਆ। ਜਦੋਂ ਉਹਨੇ 4 ਕੁ ਮਹੀਨੇ ਕਰੀਬ ਉਹ ਪੈਸੇ ਲਗਾਈ ਗਿਆ, ਜਦੋਂ ਉਹਨੇ ਪੈਸੇ ਵਿਡਰੋ ਕਰਨ ਵਾਸਤੇ ਰਿਕੁਐਸਟ ਪਾਈ ਤਾਂ ਉਹ ਕਹਿੰਦੇ ਜੀ ਤੁਸੀਂ ਸਾਡੇ ਪ੍ਰਾਈਮ ਕਸਟਮਰ ਬਣ ਗਏ, ਹੁਣ ਤੁਸੀਂ ਗੋਲਡ ਕਸਟਮਰ ਬਣ ਗਏ, ਤੁਹਾਨੂੰ ਇੰਨਾ ਟੈਕਸ ਪੇ ਕਰਨਾ ਪਏਗਾ, 10 ਲੱਖ ਰੁਪਈਆ ਹੋਰ ਪਾਓ। ਜਾਂ ਤਾਂ ਜਦੋਂ ਉਹਨੂੰ ਲੱਗਿਆ ਵੀ ਮੇਰੇ ਨਾਲ ਠੱਗੀ ਹੋ ਗਈ, ਸ਼ਾਇਦ ਪੈਸੇ ਤਾਂ ਨਿਕਲ ਹੀ ਨਹੀਂ ਰਹੇ, ਤਾਂ ਉਸ ਤੋਂ ਬਾਅਦ ਉਹ FIR register ਹੋਈ ਸੀ 2024 ਨਵੰਬਰ ਦੇ ਵਿੱਚ। ਤਾਂ ਉਹਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਅਸੀਂ ਬੰਦਾ ਨੋਮੀਨੇਟ ਕੀਤਾ ਸੀਗਾ ਬੰਬੇ ਤੋਂ, ਤਾਂ ਉਹ ਕਰੀਬ 97-98 ਲੱਖ ਰੁਪਈਆ ਉਹ ਸਾਡੇ ਜਿਹੜੇ ਕੰਪਲੇਨੈਂਟ ਦਾ ਉਹ ਰਿਕਵਰ ਵੀ ਹੋ ਚੁੱਕਾ ਹੁਣ ਤੱਕ।
ਮੈਮ, ਕਿਹੜੇ ਏਰੀਏ ਦੇ ਲੋਕ ਜ਼ਿਆਦਾ ਇਸ ਤਰ੍ਹਾਂ ਦੇ ਜਿਹੜੇ ਕੰਮ ਆ ਉਹ ਕਰ ਰਹੇ? ਕਿਉਂਕਿ ਤੁਸੀਂ, ਮੈਂ ਦੇਖਿਆ ਵੀ ਨੇੜੇ ਨੇੜੇ ਦੀਆਂ ਸਾਰੀਆਂ ਸਟੇਟਾਂ 'ਚ ਹੀ ਜਾ ਰਹੇ ਹੋ, ਕਿਉਂਕਿ ਕੰਪਲੇਂਟ ਆਉਂਦੀ ਹੈ ਇੱਥੇ ਪਰ ਉਹ ਕੰਮ ਕਿਸੇ ਹੋਰ ਸਟੇਟ 'ਚੋਂ ਹੋਇਆ ਹੁੰਦਾ, ਤਾਂ ਕਿਹੜੇ ਜ਼ਿਆਦਾ ਸਟੇਟਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ?
ਜਿੰਨੇ ਸਾਡੇ ਵਾਲੇ ਕੇਸ ਹੈ ਹੁਣ ਤੱਕ, ਉਹ ਜ਼ਿਆਦਾਤਰ ਵੈਸਟ ਬੰਗਾਲ, ਬਿਹਾਰ, ਝਾਰਖੰਡ ਅਤੇ ਇੱਕ MP ਉੱਥੋਂ ਲੱਗਦਾ।
ਕਿੰਨਾ ਕੁ ਔਖਾ ਹੋ ਜਾਂਦਾ ਮੈਮ, ਕਿਉਂਕਿ ਅਦਰ ਸਟੇਟ ਦੇ ਵਿੱਚ ਜਾ ਕੇ ਵਰਕ ਕਰਨਾ ਬਹੁਤ ਔਖਾ, ਕਿਉਂਕਿ ਇੱਥੇ ਜਿਹੜੀ ਠੱਗੀ ਹੋਈ ਹੁੰਦੀ ਹੈ ਉਹ ਤਾਂ ਕੁਝ ਸੈਕਿੰਡਾਂ ਦੇ ਵਿੱਚ ਹੋਈ ਹੁੰਦੀ ਹੈ, ਪਰ ਕਿਸੇ ਦੋਸ਼ੀ ਨੂੰ ਲੱਭਣਾ ਉਹ ਬਹੁਤ, ਕਿਉਂਕਿ ਅਦਰ ਸਟੇਟ ਦੇ ਵਿੱਚ ਜਾ ਕੇ ਉਹ ਸਭ ਕੁਝ ਟਰੇਸ ਕਰਨਾ ਪੈਂਦਾ ਹੈ।
ਹਾਂਜੀ, ਵੈਸੇ ਗੁੰਝਲਦਾਰ ਕੰਮ ਹੈ, ਬਾਕੀ ਉੱਤੇ ਖਰਚਾ ਵੀ ਹੋਰ ਆਉਂਦਾ ਹੈ। ਬਾਕੀ ਟੈਕਨੀਕਲ ਤਰੀਕੇ ਨਾਲ ਜਦੋਂ ਉਹ ਕਰਦੇ ਆ ਤਾਂ ਉਹ ਕੁਛ VPN ਲਾ ਕੇ ਕਈ ਵਾਰੀ ਉਹਨਾਂ ਦੀ ਜਿਹੜੀ ਮੰਨ ਲਓ ਉਹਨਾਂ ਨੇ WhatsApp 'ਤੇ ਕਾਲ ਕੀਤੀ ਹੈ, ਜਦੋਂ WhatsApp ਦੇ ਨੰਬਰ ਤੋਂ ਰਿਕਾਰਡ ਲਿਆ ਜਾਂਦਾ ਅਤੇ IP ਆਉਂਦੇ ਆ ਕੰਬੋਡੀਆ ਦੇ ਜਾਂ ਅਰਮੀਨੀਆ ਦੇ, ਉਹ ਬਹੁਤ ਹੈ ਤਾਂ ਸਮੱਸਿਆ ਹੀ ਹੈ। ਇਹ ਤਾਂ ਸੈਂਟਰ ਸਰਕਾਰ ਲਈ ਵੀ ਜਿਵੇਂ ਉਹ ਕਹਿ ਨਹੀਂ ਰਹੇ, ਰਾਸ਼ਟਰਪਤੀ ਜੀ ਇੱਕ ਵਾਰੀ ਆਏ ਸੀਗੇ ਕਿਸੇ ਕਾਲਜ ਦੇ ਵਿੱਚ, ਉੱਥੇ ਉਹਨਾਂ ਨੇ ਥੋੜ੍ਹੀ ਸਪੀਚ ਦਿੱਤੀ ਸੀ, ਕਹਿੰਦੇ ਵੀ ਸਾਈਬਰ ਫਰੋਡ ਇੱਕ ਚੈਲੰਜ ਬਣਿਆ ਹੋਇਆ, ਪਰ ਅਸੀਂ ਫਿਰ ਵੀ ਇਹਨੂੰ ਕਾਊਂਟਰ ਕਰਨ ਲਈ ਵਰਕਿੰਗ ਕਰ ਰਹੇ ਹਾਂ ਉਹਦੇ ਉੱਤੇ। ਤਾਂ I4C ਸਾਰੀਆਂ ਸਟੇਟਾਂ ਇਕੱਠੀਆਂ ਹੋ ਕੇ ਕੰਮ ਕਰਦੀਆਂ। I4C ਜਿਹੜਾ Indian Cyber Crime Coordination Centre ਹੈ, ਉਹਦੇ ਅੰਡਰ ਹੀ ਇਹ ਜਿਹੜਾ ਸਾਈਬਰ ਕ੍ਰਾਈਮ ਪੋਰਟਲ ਚੱਲਦਾ, ਜਿਹਦੇ 1930 ਵਾਲੀ ਜਿਹੜੀ ਕਾਲ ਹੈ ਉਹ ਵੀ ਉੱਥੇ ਜਾ ਕੇ ਰਜਿਸਟਰ ਹੁੰਦੀ ਹੈ ਅਸਲ ਦੇ ਵਿੱਚ। ਤਾਂ ਸਾਰੀਆਂ ਸਟੇਟਾਂ ਕੋਆਰਡੀਨੇਸ਼ਨ ਨਾਲ ਕੰਮ ਤਾਂ ਕਰ ਰਹੀਆਂ, ਬਟ ਉਹ ਜਿਵੇਂ ਜਿਵੇਂ ਟੈਕਨੋਲੋਜੀ ਵੱਧਦੀ ਜਾਂਦੀ ਹੈ, ਉਵੇਂ ਉਵੇਂ ਕੰਮ ਹੋਰ ਗੁੰਝਲਦਾਰ ਹੁੰਦਾ ਜਾਂਦਾ ਅਤੇ ਸਮੱਸਿਆਵਾਂ ਸਾਹਮਣੇ ਵੀ ਆਉਂਦੀਆਂ ਅਤੇ ਹੱਲ ਵੀ ਹੋ ਜਾਂਦੀਆਂ, ਉਦੋਂ ਨੂੰ ਫਰੋਡਸਟਰ ਥੋੜ੍ਹਾ ਹੋਰ।
ਬਾਹਰ ਦੇ ਨੰਬਰ ਵੀ ਮੈਮ ਬਹੁਤ ਲੋਕ ਯੂਜ਼ ਕਰ ਰਹੇ ਆ ਕਿ ਫੋਰਨ ਦੇ ਨੰਬਰ ਤੋਂ ਵੀ ਜ਼ਿਆਦਾਤਰ ਇਸ ਤਰ੍ਹਾਂ ਨਾਲ ਚੱਲ ਰਿਹਾ ਜੀ।
ਹਾਂ, ਕਈ ਵਾਰੀ ਵਰਚੁਅਲ ਨੰਬਰ ਯੂਜ਼ ਹੋ ਕੇ ਵੀ ਲੋਕਾਂ ਨੂੰ ਕਾਲਾਂ ਆਉਂਦੀਆਂ, ਪਰ ਉਹ ਕਈ ਵਾਰੀ ਬੈਠੇ ਇੱਥੇ ਹੀ ਹੁੰਦੇ ਆ, ਉਹ ਤਾਂ ਬਾਅਦ 'ਚ ਵੈਰੀਫਿਕੇਸ਼ਨ ਕਰਨ 'ਤੇ ਪਤਾ ਲੱਗਦਾ। ਬਾਹਰੋਂ ਵੀ ਹੋ ਰਿਹਾ ਵੈਸੇ ਕ੍ਰਾਈਮ ਤਾਂ।
ਮੈਮ, ਹੁਣ ਜਾਂਦੇ ਜਾਂਦੇ ਇੱਕ ਤਾਂ ਅਪੀਲ ਕੀ ਕਰਨੀ ਚਾਹੋਗੇ ਲੋਕਾਂ ਨੂੰ, ਕਿਉਂਕਿ ਲੋਕ ਅੱਜ ਕੱਲ੍ਹ ਜਿਵੇਂ ਜਲਦੀ ਪੈਸਾ ਕਮਾਉਣ ਦੇ ਚਾਅ ਦੇ ਵਿੱਚ ਇਸ ਤਰ੍ਹਾਂ ਫਸ ਜਾਂਦੇ ਵੀ ਬਾਅਦ ਦੇ ਵਿੱਚ ਉਹ ਨਾ ਤਾਂ ਕਿਸੇ ਨੂੰ ਦੱਸ ਸਕਦੇ ਆ ਵੀ ਸਾਡੇ ਨਾਲ ਫਰੋਡ ਹੋਇਆ, ਕਿਸ ਤਰ੍ਹਾਂ ਅਤੇ ਕਿਵੇਂ ਹੋਇਆ ਜੀ।
ਜਦੋਂ ਬੰਦਾ ਲਾਲਚ 'ਚ ਆਉਂਦਾ, ਪ੍ਰੋਬਲਮ ਉਦੋਂ ਹੀ ਆਉਂਦੀ ਹੈ, ਚਾਹੇ ਉਹਦੇ ਕੋਲ ਜ਼ਿਆਦਾ ਪੈਸੇ ਹੈ, ਚਾਹੇ ਘੱਟ ਹੈ। ਉਹ ਕੋਸ਼ਿਸ਼ ਤਾਂ ਲਾਲਚ ਜਾਂ ਕਿਸੇ ਚੀਜ਼ ਦਾ ਆਪਾਂ ਕਹਿੰਦੇ ਸਸਤਾ ਸਮਾਨ ਮਿਲ ਰਿਹਾ ਕਿਤੋਂ, ਕਿਤੇ ਨਹੀਂ ਸਸਤਾ ਸਮਾਨ ਮਿਲਦਾ, ਕਿਤੇ ਕਿਸੇ ਚੀਜ਼ ਦੀ ਫੈਕਟਰੀ ਨਹੀਂ ਲੱਗੀ, ਕਿਤੇ ਪੈਸਿਆਂ ਦੀ ਫੈਕਟਰੀ ਨਹੀਂ ਲੱਗੀ ਹੈਗੀ। ਜੇ ਤੁਸੀਂ ਇਨਵੈਸਟਮੈਂਟ ਵੀ ਕਰਨੀ ਹੈ ਤਾਂ ਆਥੋਰਾਈਜ਼ਡ ਪਲੇਟਫੋਮ ਹੈਗੇ ਨੇ, ਉੱਥੇ ਜਾ ਕੇ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਉਹ ਮਤਲਬ ਆਪਣੀ ਇਨਵੈਸਟਮੈਂਟ ਕਰੋ। ਜੇ ਕੋਈ ਚੀਜ਼ ਤੁਸੀਂ ਖਰੀਦਣੀ ਹੈ, ਉਹਦੇ ਵਾਸਤੇ ਵੀ ਆਥੋਰਾਈਜ਼ਡ ਪਲੇਟਫੋਮ ਨੇ, ਉੱਥੇ ਜਾ ਕੇ ਹੀ ਵੈਰੀਫਾਈ ਕਰਨ ਤੋਂ ਬਾਅਦ ਹੀ ਕਿਸੇ ਨੂੰ ਪੇਮੈਂਟ ਕਰੋ। ਜੇ ਤੁਸੀਂ ਔਨਲਾਈਨ ਸਮਾਨ ਮੰਗਵਾਉਂਦੇ ਹੋ, ਅਲਰਟ ਰਹਿਣ ਦੀ ਲੋੜ ਹੈ, ਲਾਲਚ ਵਿੱਚ ਨਹੀਂ ਆਉਣਾ ਅਤੇ ਜਿਹੜੀ ਚੀਜ਼ ਦੀ ਜਾਣਕਾਰੀ ਨਹੀਂ, ਉਹ ਕੋਈ ਵੀ ਚੀਜ਼ ਓਪਨ ਨਹੀਂ ਕਰਨੀ ਆਪਣੇ ਫੋਨ ਦੇ ਵਿੱਚ। ਹਾਂਜੀ।
ਮੈਮ, ਕਿੰਨੇ ਕੇਸ ਹੁਣ ਬਸ ਇੱਕ ਵਾਰ ਇਹ ਦੱਸ ਦਿਓ ਵੀ ਕਿੰਨੇ ਕੁ ਕੇਸ ਜਿਹੜੇ ਪਿਛਲੇ ਦਿਨਾਂ 'ਚ ਆ ਗਏ, ਕਿਉਂਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਸਾਈਬਰ ਠੱਗੀ ਹੁਣ ਇੰਨੀ ਕੁ ਵੱਧ ਗਈ ਹੈ।
ਹਾਂ, ਇਸ ਸਾਲ 2025 'ਚ ਕਰੀਬ ਕਰੀਬ ਸਾਡੇ ਕੋਲ 350 ਦਰਖਾਸਤ ਜਿਹੜੀ ਉਹ PGD ਰਾਹੀਂ ਆਈ ਹੈ ਅਤੇ ਕਰੀਬ ਕਰੀਬ 1500 ਦਰਖਾਸਤ NCRP portal 'ਤੇ ਵੀ ਆਈਆਂ ਹੋਈਆਂ, ਜਿਹੜੀਆਂ ਕੁਛ ਪੜਤਾਲ ਅਧੀਨ ਹੈ, ਕੁਛ ਦਾ ਸੋਲਿਊਸ਼ਨ ਵੀ ਹੋ ਚੁੱਕਿਆ। ਹਾਂਜੀ।
ਬਹੁਤ ਬਹੁਤ ਧੰਨਵਾਦ। ਤਾਂ ਇਹ ਵਿਸ਼ੇਸ਼ ਰਿਪੋਰਟ ਦਿਖਾਉਣ ਦਾ ਮੁੱਖ ਮਕਸਦ ਇਹ ਸੀ ਵੀ ਲੋਕ ਜਿਹੜੇ ਨੇ ਉਹ ਸਾਈਬਰ ਠੱਗੀ ਦਾ ਸ਼ਿਕਾਰ ਕਿਵੇਂ ਹੋ ਰਹੇ ਆ ਤੇ ਕਿਵੇਂ ਬਚ ਸਕਦੇ ਆ, ਕਿਉਂਕਿ ਕਹਿੰਦੇ ਨੇ ਹੁੰਦੇ ਹਰ ਬੰਦਾ ਜਦੋਂ ਠੱਗੀ ਦਾ ਸ਼ਿਕਾਰ ਹੋ ਜਾਂਦਾ ਤੇ ਡਰਦਾ ਹੈ, ਕਹਿੰਦਾ ਯਾਰ ਮੈਂ ਦੱਸੂਗਾ ਕਿਵੇਂ, ਵੀ ਕਿਸੇ ਕੋਲੇ ਜਾਊਂਗਾ ਕਿਵੇਂ, ਇਹਦਾ ਹੱਲ ਕਿਵੇਂ ਨਿਕਲੂਗਾ। ਪਰ ਕਿਤੇ ਨਾ ਕਿਤੇ ਕਹਿੰਦੇ ਵੀ ਪੰਜਾਬ ਪੁਲਿਸ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਜੇਕਰ ਤੁਹਾਡੇ ਨਾਲ ਕੋਈ ਐਸੀ ਫਰਾਡ ਹੁੰਦਾ ਤਾਂ ਤੁਸੀਂ ਇੱਕ ਵਾਰ ਆ ਕੇ ਮਿਲਿਓ ਜ਼ਰੂਰ। ਕੋਸ਼ਿਸ਼ ਹੁੰਦੀ ਹੈ ਵੀ ਕਿਤੇ ਨਾ ਕਿਤੇ ਤੁਹਾਨੂੰ ਉਸ ਠੱਗੀ ਤੋਂ ਬਚਾਇਆ ਵੀ ਜਾ ਸਕੇ ਤੇ ਤੁਹਾਡੀ ਜਿਹੜੀ ਜਮ੍ਹਾਂ ਪੂੰਜੀ ਹੈ ਉਸ ਨੂੰ ਵੀ ਬਚਾਇਆ ਜਾ ਸਕੇ। ਮੈਂ ਬਠਿੰਡਾ ਤੋਂ ਹੈਰੀ ਦੇ ਨਾਲ ਜੱਸੀ ਬਰਾੜ, ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ। ਸਤਿ ਸ਼੍ਰੀ ਅਕਾਲ।